ਲੰਗ ਮਾਰ ਕੇ ਤੁਰਦੀ ਹੈ ਹੁਣ ਕੈਨੇਡਾ ਵਾਲੀ ਕਾਤਲ ਘਰ ਵਾਲੀ। ਹੀਰਿਆਂ ਵਰਗਾ ਪੁੱਤ ਮਾਰ ਕੇ ਕੀ ਕੀ ਖੋਲ ਗਈ ਨਵੇਂ ਰਾਜ਼। ਹੁਣ ਜ਼ਮੀਨ ਤੇ ਆਸ਼ਿਕ ਦੇ ਵੀ ਪੈਰ ਨਹੀਂ ਲੱਗਦੇ। ਰੁਪਿੰਦਰ ਕੌਰ ਦੀ ਕਰਤੂਤ ਦੇ ਖੁਲਾਸੇ ਤਾਂ ਜੱਗ ਜ਼ਾਹਰ ਹੋ ਗਏ ਨੇ, ਪਰ ਆ ਲੰਗ ਮਾਰ ਕੇ ਤੁਰਨ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੁਲਿਸ ਨੇ ਪੁੱਛਗਿੱਛ ਬੜੀ ਰੀਝ ਨਾਲ ਕੀਤੀ ਹੈ ਔਰ ਕਈ ਵੱਡੇ ਖੁਲਾਸੇ ਹੋ ਵੀ ਗਏ ਨੇ। ਤੁਸੀਂ ਇਹ ਵੀਡੀਓ ਵੀ ਦੇਖੋ ਤੇ ਨਵੇਂ ਲੱਛਣ ਸੁਣ ਲਓ ਇਹਨਾਂ ਦੋਨਾਂ ਦੇ। ਪਤਾ ਇਹ ਲੱਗਾ ਹੈ ਕਿ ਸਹੁਰਿਆਂ ਨੇ ਇਸ ਕਾਤਲ ਘਰਵਾਲੀ ਨੂੰ ਤਾਂ ਸਕਾਰਪੀਓ ਤੱਕ ਲੈ ਕੇ ਦਿੱਤੀ ਸੀ ਕਿ ਇੰਨਾ ਪੁੱਤਾਂ ਵਾਂਗ ਇਸ ਨੂੰ ਪਿਆਰ ਕਰਦੇ ਸੀ, ਪਰ ਇਸਨੇ ਰਤਾ ਨਾ ਸੋਚਿਆ। ਕਾਸ਼ ਹੀਰੇ ਵਰਗਾ ਪੁੱਤ ਗੁਰਵਿੰਦਰ ਦੀ ਜਾਗ ਨਾ ਖੁੱਲਦੀ, ਸੱਚਾਈ ਅਗਲੇ ਦਿਨ ਪਤਾ ਲੱਗ ਜਾਂਦੀ। ਪਰ ਉਸ ਦਿਨ ਜਦੋਂ ਉਹਨਾਂ ਨੇ ਇਸ ਨੂੰ ਫੜਿਆ, ਯਾਨੀ ਕਿ ਗੁਰਵਿੰਦਰ ਨੇ ਜਦੋਂ ਇਹਨਾਂ ਦੋਹਾਂ ਨੂੰ ਫੜਿਆ, ਉਦੋਂ ਮੌਕੇ ਤੇ ਅਸਲ 'ਚ ਹੋਇਆ ਕੀ? ਰੁਪਿੰਦਰ ਕੌਰ ਨੇ ਕਬੂਲਨਾਮੇ 'ਚ ਵੱਡੇ ਖੁਲਾਸੇ ਕਰ ਦਿੱਤੇ ਨੇ। ਤੁਹਾਨੂੰ ਅਸੀਂ ਇਹ ਪੂਰੀ ਗੱਲਬਾਤ ਸੁਣਾਉਣੇ ਆ Bold Punjab Tv ਤੇ। ਐਸਪੀ ਇਨਵੈਸਟੀਗੇਸ਼ਨ ਦਾ ਵੱਡਾ ਬਿਆਨ ਤੁਹਾਨੂੰ ਇਸ ਪੂਰੀ ਵੀਡੀਓ ਤੋਂ ਬਾਅਦ।